ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਟੌਪ ਬਰੀਡ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਜਵਿੰਦਰ ਸਿੰਘ ਆ ਬਾਈ, ਪਿੰਡ ਗੌਂਤੀ ਕਲਾਂ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਆ ਬਾਈ।
ਜ਼ਿਲ੍ਹਾ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਭਗਤਾ ਤੇ ਭਾਈ ਰੂਪਾ ਰਹਿ ਜਾਂਦੇ ਬਾਈ।
ਮੋਬਾਈਲ ਨੰਬਰ ਬੋਲ ਦਿਓ।
98723 17536।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਆਪਣੇ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਆਪਣੇ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਤੀਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਹਾਲੇ 7 ਦਿਨ ਪਏ ਆ ਬਾਈ ਪੂਰੇ ਹੋਣ ਚ।
7 ਦਿਨ ਪਏ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਪਿਛਲੇ ਸੂਏ ਆਪਾਂ 26 ਲੀਟਰ ਚੋਇਆ ਬਾਈ ਇਹਦਾ।
ਚੋਇਆ ਘਰੇ ਹਨਾ ਬਾਈ?
ਹਾਂਜੀ।
ਫੁੱਲ ਕੱਦ ਆ ਬਾਈ, ਬਰਾਬਰ ਖੜਿਓ, ਬਰਾਬਰ ਖੜ ਜਾਓ ਜੀ। ਫੁੱਲ ਕੱਦ ਆ ਲੈ, ਬਰਾਬਰ ਖੜਾ ਬਾਈ ਦੇ ਮੋਢੇ ਤੱਕ ਜਾਂਦੀ ਆ।
ਬਾਡੀ ਬੂਡੀ ਦੀ ਬਹੁਤ ਖੁੱਲੀ ਆ ਗਾਂ ਦਾ।
ਫੁੱਲ ਕੱਦ ਆ ਬਾਈ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਾਈ ਭਾਵੇਂ ਹੱਥੀ ਚੋਲੋ ਤੇ ਭਾਵੇਂ ਮਸ਼ੀਨ ਨਾਲ, ਇੱਕ ਨੰਬਰ ਚਵਾਈ ਹੈ ਜਮਾਂ।
ਠੀਕ ਆ ਬਾਈ। ਬਾਈ ਜਿਵੇਂ
ਮੂਹਰਲੇ ਥਣ ਨਾਲ ਮੂਹਰਲੇ ਥਣ ਦੀ ਧਾਰ ਆਊ ਸਹੀ, ਪਿਛਲੇ ਨਾਲ ਪਿਛਲੇ ਦੀ, ਇੱਕੋ ਜਿਹੀਆਂ ਧਾਰਾਂ ਚਾਰਾਂ ਚ।
ਠੀਕ ਆ, ਇੱਕੋ ਜਿਹੀਆਂ ਧਾਰਾਂ ਬਾਈ ਕਹਿੰਦਾ, ਮਾੜਾ 19-21 ਦਾ ਵੀ ਫਰਕ ਨਹੀਂ ਹੈਗਾ। ਅਡਰ ਦੇਖੋ ਬਈ ਕਮਾਲ ਦਾ, ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
7 ਦਿਨ ਪੂਰੇ ਹੋਣ ਚ ਪਏ ਬਾਈ।
7 ਦਿਨ ਲੈਂਦੀ ਆ ਬਾਈ।
ਹਾਂਜੀ, ਪੂਰੇ ਹੋਣ ਚ ਪਏ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 7 ਦਿਨ ਬਾਈ ਕਹਿੰਦਾ ਦਿਨ ਪੂਰੇ ਹੋਣ ਚ ਪਏ ਆ। ਫੁੱਲ ਕੱਦ, ਫੁੱਲ ਜਾਤ ਬਰੀਡ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਈ ਦਾ ਬਾਈ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਹੋਏ ਆ, ਦੁੱਧ ਤੇ ਪਸ਼ੂ ਲਾਏ ਹੋਏ ਆ ਸਾਰੇ। ਗਾਵਾਂ ਚੰਗੀਆਂ ਨੇ ਬਾਈ ਕੋਲੇ ਸਾਰੀਆਂ ਹੀ ਬਾਈ। ਫੇਸ ਫੂਸ ਬਹੁਤ ਚੰਗਾ। ਵੱਡੀ ਗੱਲ ਕੱਦ ਦੀ ਆ ਬਾਈ, ਫੁੱਲ ਕੱਦ ਹੈਗਾ, ਛੋਟਾ ਕੱਦ ਨਾ ਮੰਨੋ ਹਨਾ ਵੀਰੇ। ਰੰਗ ਰੂਪ ਚਮਕ ਚਮਕ ਫੁੱਲ ਆ, ਤੋਰਾ ਤਾਰਾ ਕਮਾਲ ਦਾ, ਕੱਚੀ ਜ਼ਰੂਰ ਆ ਹਜੇ ਦਿਨ ਲੈ।
ਹਾਂਜੀ ਹਾਂਜੀ। ਆਹ ਤਾਂ ਹੁਣ
ਤੋਰਾ ਤਾਰਾ ਚੈੱਕ ਕਰ ਲਓ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਠੰਡੀ ਸੀਲ ਆਉ ਵੀਰੇ।
ਬਾਈ ਨਿਆਣਾ ਪਾਓ ਚਾਹੇ ਨਾ ਪਾਓ, ਭਾਵੇਂ ਮਸ਼ੀਨ, ਆਪਾਂ ਤਾਂ ਜ਼ਿਆਦਾ ਮਸ਼ੀਨ ਨਾਲ ਚਵਾਈ ਕਰਦੇ ਆ, ਤੇ ਚਾਹੇ ਮੰਨ ਲਓ ਹੱਥੀ ਚੋਲੋ ਚਾਹੇ ਮਸ਼ੀਨ ਨਾਲ, ਕੋਈ ਚੱਕਰ ਨਹੀਂ ਪੰਜ ਪੈਸੇ ਦਾ ਵੀ ਇਹਨੂੰ।
ਠੀਕ ਆ। ਕਹਿੰਦੀ ਕੁਛ ਨਹੀਂ ਹੈ। ਢਿੱਲਾਂ ਦਿਖਾ ਦੇ ਲੈ ਮਾੜਾ ਜਿਹਾ ਖਿੱਚ ਕੇ ਲੇਵਾ ਲੈ, ਕਿਆ ਬਾਤ।
ਇਹਦਾ ਜਿੱਦੇ ਬਾਈ ਸੂਈ ਬਹੁਤ ਜ਼ਿਆਦਾ ਤਿਆਰੀ ਕਰਕੇ ਸੂੰਦੀ ਹੈਗਾ,
ਅੱਛਾ ਅੱਛਾ, ਢਿੱਲ ਦੇਖੋ ਬਈ ਲੈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ ਬਈ, ਲੇਵਾ ਬਣਾਊ ਬਹੁਤ ਕਰਮ ਵਾਲੀ।
ਮਨ ਖੁਸ਼ ਕਰ ਦਿੰਦੇ ਇਹਦਾ ਦੇਖਣ ਨੂੰ।
ਤੇ ਕਿਸੇ
ਤੇ ਟੀਕਾ ਬਾਈ 40433 ਦਾ ਭਰਿਆ ਵਾ ਇਹਦੇ।
ਠੀਕ ਹੈ ਜਿਹੜੇ ਤੋਂ ਗੱਭਣ ਆ ਹਨਾ।
ਹਾਂ, ਜਿਹੜੇ ਤੋਂ ਗੱਭਣ ਆ ਬਾਈ।
ਠੀਕ ਆ ਬਾਈ, ਖੁਦ ਕਿਹੜੇ ਦੀ ਆ ਪਤਾ ਕੁਛ?
ਨਹੀਂ ਖੁਦ ਨਹੀਂ ਪਤਾ ਬਾਈ, ਉਦੋਂ ਹਲੇ ਮੈਂ ਕੰਮ ਸ਼ੁਰੂ ਕੀਤਾ ਸੀ, ਮੈਂ ਪਹਿਲੇ ਸੂਏ ਲਈ ਸੀ ਇਹ।
ਠੀਕ ਆ।
ਹਾਂ, ਪਹਿਲੇ ਸੂਏ ਲਈ ਸੀ ਮੈਂ, ਤੇ ਐਤਕੀ ਤੀਜਾ ਸੂਆ ਜੈਨੂਅਨ ਸੂਆ, ਆਪਾਂ ਕੋਈ ਸੂਏ 'ਚ ਝੂਠ ਨਹੀਂ।
ਹੂੰ ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।